Russia is moving fast to destroy Ukraine and NATO pride, ਕਿ ਜਿਹੜੀ ਗੱਲ ਦੇ ਉੱਤੇ ਨੈਟੋ ਦੇ ਮੁਲਕ ਮਾਣ ਕਰਦੇ ਨੇ, ਅ, ਜਿਹੜੀ ਗੱਲ ਦਾ ਉਹਨਾਂ ਨੂੰ ਮਾਣ ਹੈ, ਜਾਂ ਪੂਰੀ ਜਿਹੜੀ ਪੱਛਮ ਦੀ ਤਾਕਤ ਆ ਉਸ ਨੂੰ ਤਬਾਹ ਕਰਨ ਦੇ ਲਈ ਰੂਸ ਵੱਲੋਂ ਇੱਕ ਵੱਡਾ ਹਮਲਾ ਕੀਤੇ ਜਾਣ ਦੀ ਤਿਆਰੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਟੀ ਪਚਾਨਵੇਂ ਬੰਬਰ ਨੇ ਜਿਹੜੇ ਉਹ ਵਰਤੇ ਜਾਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਅ, ਰੂਸ ਵੱਲੋਂ। ਸੋ ਇਸ ਦੇ ਨਾਲ ਮੈਨੂੰ ਲੱਗਦਾ ਕਿ ਇਹ ਜਿਹੜਾ ਅ, ਯੂਕਰੇਨ ਅਤੇ ਰੂਸ ਦਾ ਯੁੱਧ ਹੈ, ਇਹ ਆਪਣੇ ਆਪ ਦੇ ਵਿੱਚ ਇਸ ਦੇ ਸੰਭਾਵੀ ਤੌਰ ਦੇ ਉੱਤੇ ਫੈਲਣ ਦੇ ਜਿਹੜੇ ਅਸੀਂ ਖਦਸ਼ੇ ਸਮੇਂ-ਸਮੇਂ ਦੇ ਉੱਤੇ ਪ੍ਰਗਟ ਕਰਦੇ ਆਏ ਹਾਂ, ਅਸੀਂ ਡਰ ਪ੍ਰਗਟ ਕਰਦੇ ਆਏ ਹਾਂ, ਉਹ ਮੈਨੂੰ ਲੱਗਦਾ ਸੱਚ ਨਾ ਹੋਣ ਤੇ ਸੱਚ ਹੋਣੇ ਨਹੀਂ ਚਾਹੀਦੇ। ਅਸੀਂ ਖਦਸ਼ੇ ਜਦੋਂ ਪ੍ਰਗਟ ਕਰਦੇ ਹਾਂ, ਜਦੋਂ ਅਸੀਂ ਇਸ ਤਰ੍ਹਾਂ ਦੀਆਂ ਰਿਪੋਰਟਿੰਗ ਕਰਦੇ ਹਾਂ, ਸਾਡਾ ਮਸਲਨ ਅ, ਇਹੋ ਹੀ ਅ, ਸਾਡੀ ਅਕਾਲ ਪੁਰਖ ਅੱਗੇ ਅਰਦਾਸ ਹੁੰਦੀ ਹੈ ਸਰਬੱਤ ਦੇ ਭਲੇ ਦੀ ਕਿ ਦੁਨੀਆ ਦੇ ਵਿੱਚ ਇਹ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਰੂਸ ਨੂੰ ਇੱਕ ਤਾਕਤਵਰ ਅ, ਜਿਹੜਾ ਮੁਲਕ ਆ ਉਹ ਬਣਨ ਲਈ ਅ, ਭਾਵੇਂ ਸਖਤ ਮਿਹਨਤ ਕਰਨੀ ਪਈ ਆ ਹੁਣ ਤੱਕ। ਅ, ਸੋਵੀਅਤ ਸੰਘ ਉਸ ਤੋਂ ਬਾਅਦ ਟੁੱਟ ਗਿਆ, ਫਿਰ ਰੂਸ ਬਣਿਆ ਤੇ ਉਸ ਦੇ ਵਿੱਚੋਂ ਪੰਦਰਾਂ ਸੋਲਾਂ ਕੰਟਰੀ ਨੇ ਜਿਹੜੇ ਉਹ ਟੁੱਟ ਕੇ ਹੋਰ ਵੱਖਰੇ ਹੋ ਗਏ। ਸੋ ਇਸ ਨੂੰ ਤਬਾਹ ਕਰਨ ਦੇ ਵਿੱਚ ਅ, ਮਤਲਬ ਜ਼ਿਆਦਾ ਸਮਾਂ ਨਹੀਂ ਲੱਗਣਾ। ਇਸ ਨੂੰ ਬਣਨ ਦੇ ਵਿੱਚ ਜ਼ਿਆਦਾ ਸਮਾਂ ਲੱਗਿਆ, ਪਰ ਇਸ ਨੂੰ ਖਤਮ ਹੋਣ ਦੇ ਲਈ ਜਾਂ ਇਸ ਨੂੰ ਟੁੱਟਣ ਦੇ ਲਈ, ਹੋਰ ਇਸ ਦੀਆਂ ਜਿਹੜੀਆਂ ਦੁਸ਼ਵਾਰੀਆਂ ਨੇ ਉਹ ਵਧਣ ਦੇ ਲਈ ਜ਼ਿਆਦਾ ਸਮਾਂ ਨਹੀਂ ਲੱਗਣਾ। ਨਾਟੋ ਦੀਆਂ ਜਿਹੜੀਆਂ ਅ, ਕਹਾਂਗੇ ਕਿ ਨੀਤੀਆਂ ਨੇ ਨਾਟੋ ਮੁਲਕਾਂ ਦੀਆਂ, ਉਹ ਹਮੇਸ਼ਾ ਦੋ ਪੱਖੀ ਹੁੰਦੀਆਂ ਨੇ। ਸਾਹਮਣੇ ਕੁਝ ਹੋਰ ਹੁੰਦਾ ਤੇ ਪਰਦੇ ਪਿੱਛੇ ਕੁਝ ਹੋਰ ਹੁੰਦਾ। ਤੇ ਰੂਸ ਕਿਤੇ ਇਸ ਭੁਲੇਖੇ ਦੇ ਵਿੱਚ ਮੈਨੂੰ ਲੱਗਦਾ ਜੀ ਰਿਹਾ ਕਿ ਉਹ ਯੂਕਰੇਨ ਦੇ ਵਿੱਚ ਕੋਈ ਵੱਡਾ ਹਮਲਾ ਕਰਕੇ ਜਾਂ ਉਸ ਨੂੰ ਤਬਾਹ ਕਰਕੇ ਅ, ਕੋਈ ਵੱਡੀ ਮੱਲ ਮਾਰ ਲਏਗਾ।